ਜਿੱਕਾ ਪਾ ਅਹਿਮ ਜਾਣਕਾਰੀ ਲੈ ਕੇ ਆਏ ਆ ਵੀ ਪ੍ਰਤਾਪ ਕੜਿਆਣੇ ਵਾਲੇ ਦੀ ਜਿਹੜੀ ਕਹਿੰਦੇ ਰਾਏਕੋਟ ਦੀ ਧਰਤੀ ਤੇ ਸੱਟ ਲੱਗੀ ਸੀ ਮੁੰਡੇ ਦੇ ਤੇ ਅੱਜ ਕਹਿੰਦੇ ਮੁੰਡਾ ਹੁਣ ਬਿਲਕੁਲ ਠੀਕ ਆ ਤੇ ਅੱਜ ਆਉਦੇ ਪਿੰਡ ਦੇ ਟੂਰਨਾਮੈਂਟ ਦੇ ਗਰਾਊਂਡ ਦੇ ਵਿੱਚ ਕਹਿੰਦੇ ਮੁੰਡਾ ਆਇਆ ਸੀ ਪ੍ਰਤਾਪ ਕੜਿਆਣੇ ਵਾਲਾ ਤੇ ਬਿਲਕੁਲ ਠੀਕ ਆ ਤੇ ਤੁਸੀਂ ਵੀ ਦੇਖੋ ਵੀਡੀਓ ਤੇ ਪ੍ਰਤਾਪ ਕੜਿਆਣੇ ਵਾਲਾ ਪੁੱਜਾ ਖਿਆਜ ਦੇ ਵੱਡੇ ਕਬੱਡੀ ਕਪਰੋਤੇ ਤਾੜੀਆਂ ਜ਼ੋਰਦਾਰ ਥੋੜੀ ਸੱਟ ਦੇ ਕਾਰਨ ਕਹਿੰਦੇ ਗਰਾਊਂਡਾਂ ਤੋਂ ਦੂਰ ਹੈ ਇੰਗਲੈਂਡ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਜਿੱਤ ਟੱਕੜਾ ਖੇਡ ਕੇ ਆ ਤੁਹਾਡੇ ਪਿੰਡ ਦਾ ਨਾਮ ਚਮਕਦਾ ਪੂਰੀ ਦੁਨੀਆ ਦੇ ਵਿੱਚ ਇੱਕ ਵਾਰੀ ਲੈ ਵੀ ਪ੍ਰਤਾਪ ਦੋ ਕਦਮ ਚੱਲ ਕੇ ਇਧਰਲੇ ਪਾਸੇ ਆ ਗਰਾਊਂਡ ਦੇ ਵਿੱਚ ਪ੍ਰਤਾਪ ਨੂੰ ਬੇਨਤੀ ਹੈ ਸਟੇਜ ਦੇ ਸਾਹਮਣੇ ਆ ਜਵੇ ਦੋ ਕਦਮ ਚੱਲ ਕੇ ਸਟੇਜ ਦੇ ਸਾਹਮਣੇ ਆ ਜਵੇ ਪ੍ਰਤਾਪ ਨੂੰ ਬੇਨਤੀ ਹੈ ਲਵਲੀ ਯੂਕੇ ਵੱਲੋਂ ਤੇ ਮਿਡਵੇ ਕੋਡੀ کلب ਯੂਕੇ ਵੱਲੋਂ ਕਹਿੰਦੇ 50-50 ਹਜ਼ਾਰ ਦੀ ਨਗਦ ਰਕਮ ਦੇ ਨਾਲ 1 ਲੱਖ ਦੀ ਨਗਦ ਰਕਮ ਦੇ ਨਾਲ ਜਿਹੜਾ ਮਾਣ ਸਨਮਾਨ ਅੱਜ ਪ੍ਰਤਾਪ ਕੜਿਆਣੇ ਦਾ ਕੀਤਾ ਜਾਣਾ ਆ ਆ ਗਿਆ ਪ੍ਰਤਾਪ ਕੜਿਆਣੇ ਵਾਲਾ ਜੋੜੀਆਂ ਕਹਿੰਦੇ ਮਸ਼ਹੂਰ ਹੋਈਆਂ ਕਬੱਡੀ ਦੇ ਵਿੱਚ ਜਿਵੇਂ ਫਰਿਆਦ ਤੇ એનર્ਜੀ ਦੀ ਜੋੜੀ ਟੀਮ ਸ਼ੁਰੂ ਹੋਈ ਹੈ ਉਹਨੇ ਇੱਕ ਆ ਜੋੜੀ ਹੈ ਆ ਆ ਗਿਆ ਕਹਿੰਦੇ ਪ੍ਰਤਾਪ ਲੈ ਵੀ ਜਸ਼ਨ ਕਿੱਥੇ ਆ ਜਸ਼ਨ ਆ ਇਧਰਲੇ ਪਾਸੇ ਨੂੰ ਜਸ਼ਨ ਨੂੰ ਬੇਨਤੀ ਇਧਰਲੇ ਪਾਸੇ ਆਵੇ ਜਸ਼ਨ ਆ ਇਧਰਲੇ ਪਾਸੇ ਨੂੰ ਆ ਆ ਗਿਆ ਜਸ਼ਨ ਆਲਮਗੀਰ ਵਾਲਾ ਆ ਜੋੜੀ ਕਹਿੰਦੇ ਦੁਨੀਆ ਭਰ ਚ ਮਸ਼ਹੂਰ ਹੋਈ ਹੈ ਦੋਨੇ ਜਣੇ ਫਤਿਹ ਸਾਂਝੀ ਕਰੋ ਇੱਕ ਵਾਰ ਤਾੜੀਆਂ ਮਾਰ ਦਿਓ ਜ਼ੋਰਦਾਰ ਕੱਢ ਕੇ ਪ੍ਰਤਾਪ ਕੜਿਆਣਾ ਤੇ ਜਸ਼ਨ ਆ ਫਿਰਿਆ ਕਾਲ ਅੱਜ ਕੜਿਆੜਿਆਂ ਵਾਲੇ ਨੇ ਸਾਰੇ ਸਟਾਰ ਸੱਜਲੇ ਦੁਨੀਆਂ ਦੇ ਚੋਟੀ ਦੇ ਮਾਲ ਸੱਜੇ ਨੇ ਮੀਰਪੁਰਿਆ ਇਕਮ ਇੱਕ ਵਾਰੀ ਇਕਮ ਹੱਥ ਖੜਾ ਕਰੀ ਨੋਜਮਾ ਤਾੜੀਆਂ ਮਾਰ ਦਿਓ ਜ਼ੋਰਦਾਰ ਮੀਰਪੁਰਿਆ ਇਕਮ ਵੀ ਕਹਿੰਦੇ ਵੱਡਾ ਮਾਲ ਖੇਡ ਕਬੱਡੀ ਦਾ ਵਿਸ਼ੇਸ਼ ਤੌਰ ਦੇ ਤੇ